ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Go Multi channel ਦੇ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕੌੜ ਤੁੰਮੇ ਦੀ ਪੰਜੀਰੀ ਤੇ ਮੁਰੱਬਾ। ਹਾਂਜੀ, ਕੌੜ ਤੁੰਮੇ ਦਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਵੀ ਕੌੜ ਤੁੰਮਾ ਹੈ ਜਿਹੜਾ, ਇਹ ਕੌੜਾ ਤਾਂ ਜ਼ਰੂਰ ਹੈ ਤੇ ਕਿੰਨਾ ਕੁ ਗੁਣਕਾਰੀ ਆ। ਇਹ ਆਪਣੇ ਘਰਾਂ ਦੇ ਵਿੱਚ ਫੈਮਿਲੀ ਮੈਂਬਰ ਜਿਹੜੇ ਵੱਡੇ ਆ, ਬਜ਼ੁਰਗ ਆ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪਤਾ ਹੈ ਕਿ ਕੌੜ ਤੁੰਮੇ ਦੇ ਵਿੱਚ ਕਿੰਨੇ ਕੁ ਗੁਣ ਪਾਏ ਗਏ ਆ। ਕੌੜ ਤੁੰਮਾ ਜਿਹੜਾ ਇਹ ਕੈਲਸ਼ੀਅਮ ਦੀ ਘਾਟ ਨੂੰ ਵੀ ਪੂਰਾ ਕਰਦਾ ਹੈ ਤੇ ਜੋੜਾਂ ਦੇ ਦਰਦਾਂ ਤੋਂ ਵੀ ਰਾਹਤ ਮਿਲਦੀ ਆ। ਪੇਟ ਦੇ ਅਨੇਕਾਂ ਬਿਮਾਰੀਆਂ, ਕਬਜ਼ ਵਗੈਰਾ, ਪੇਟ ਦਰਦ, ਪੇਟ ਗੈਸ ਆ, ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਬਹੁਤ ਹੀ ਜ਼ਿਆਦਾ ਇਹ ਗੁਣਕਾਰੀ ਆ। ਹਾਂਜੀ, ਆਪਾਂ ਇਹ ਕੌੜ ਤੁੰਮੇ ਲਏ ਆ ਦੋ ਤੇ ਇਹਨਾਂ ਨੂੰ ਆਪਾਂ ਜਿਹੜਾ ਕੱਟ ਲਿਆ। ਕੱਟਣ ਤੋਂ ਬਾਅਦ ਆਪਾਂ ਇਹਨੂੰ ਹੁਣ 4 ਤੋਂ 5 ਦਿਨ ਜਿਹੜਾ ਕਲੀ ਵਾਲੇ ਪਾਣੀ ਦੇ ਵਿੱਚ ਡੁਬੋ ਕੇ ਰੱਖਾਂਗੇ। ਆਥਣ ਸਵੇਰ ਜਿਹੜਾ ਆਪਾਂ ਕਲੀ ਵਾਲੇ ਪਾਣੀ ਦੇ ਵਿੱਚ ਇਹਨੂੰ ਚੇਂਜ ਕਰਦੇ ਰਹਿਣਾ। ਇਹਦੇ ਨਾਲ ਕੀ ਹੁੰਦਾ ਹੈਗਾ, ਇੱਕ ਤਾਂ ਜਿਹੜੀ ਕਲੀ ਦੇ ਵਿੱਚ ਕੈਲਸ਼ੀਅਮ ਹੁੰਦੀ ਆ ਤੇ ਕੌੜ ਤੁੰਮੇ ਕਲੀ ਦੇ ਵਿੱਚ ਭਿਉਣ ਦੇ ਨਾਲ ਆ ਜਿਹੜਾ ਕੈਲਸ਼ੀਅਮ ਦੀ ਵੀ ਘਾਟ ਨੂੰ ਪੂਰਾ ਕਰ ਦਿੰਦਾ। ਤਾਂ ਕਰਕੇ ਮੈਂ ਤੁਹਾਨੂੰ ਕਿਹਾ ਵੀ ਕੌੜ ਤੁੰਮੇ ਦੀ ਜਿਹੜੇ ਕੈਲਸ਼ੀਅਮ ਦੀ ਘਾਟ ਨੂੰ ਬਹੁਤ ਪੂਰਾ ਕਰਦਾ। ਇਹ ਆ ਜੀ ਆਪਣੀ ਕਲੀ ਆ। ਕਲੀ ਤੁਸੀਂ ਪੁੱਛੋਗੇ ਕਲੀ ਕਿਹੜੀ ਆ? ਜਿਹੜੀ ਕਲੀ ਆਪਾਂ ਘਰਾਂ ਦੇ ਵਿੱਚ ਕਲੀ ਕਰਦੇ ਹੁੰਦੇ ਆ, ਉਹ ਵਾਲੀ ਕਲੀ ਆ। ਇਸ ਨੂੰ ਆਪਾਂ ਮੰਨ ਕੇ ਚੱਲੋ ਅੱਧਾ ਕਿੱਲੋ ਜਾਂ ਕਿੱਲੋ ਲੈ ਕੇ ਪਾਣੀ ਦੇ ਵਿੱਚ ਭਿਉਂ ਦੇਣੀ ਹੁੰਦੀ ਹੈ ਤੇ ਪਾਣੀ ਆ ਜਿਹੜਾ ਕਲੀ ਥੱਲੇ ਬਹਿ ਜਾਂਦੀ ਹੈ ਤੇ ਉੱਤੇ ਸਾਫ਼ ਪਾਣੀ ਨਿੱਤਰ ਕੇ ਆ ਜਾਂਦਾ। ਸੁਬਾਹ ਤੇ ਸ਼ਾਮ ਆ ਜਿਹੜਾ ਕੌੜ ਤੁੰਮਿਆਂ ਨੂੰ ਛਿੱਲ ਕੇ ਕੱਟ ਕੇ ਰੱਖ ਲਈਦਾ ਤੇ ਉਸ ਨੂੰ ਜਿਹੜਾ ਪਾਣੀ ਆ ਜਿਹੜਾ ਉਹਦਾ ਚੇਂਜ ਕਰਦੇ ਰਹੀਦਾ। ਉੱਤੋਂ ਸਾਫ਼ ਪਾਣੀ ਕਲੀ ਦਾ ਲੈ ਲੈਣਾ ਤੇ ਉਹਦੇ ਵਿੱਚ ਹੋਰ ਪਾਣੀ ਪਾ ਲੈਣਾ ਤੇ ਉਸ ਤੋਂ ਬਾਅਦ ਜਿਹੜਾ ਇਸ ਨੂੰ ਆਪਾਂ ਕਮ ਸੇ ਕਮ 4 ਤੋਂ 5 ਦਿਨ ਆਪਾਂ ਇਹ ਕੰਮ ਕਰਨਾ। ਲਓ ਜੀ, ਆਪਣੇ 4-5 ਦਿਨ ਹੋ ਗਏ ਆ। ਆ ਪਾਣੀ ਦੇਖੋ ਤੁਸੀਂ ਕਲੀ ਦੇ, ਜਿਹੜਾ ਕਲੀ ਵਾਲਾ ਇਹ ਪਾਣੀ ਆ, ਪਾਣੀ ਬਿਲਕੁਲ ਸਾਫ਼ ਆ, ਸਾਫ਼ ਸੁਥਰਾ ਪਾਣੀ ਆ ਇਹ। 4 ਤੋਂ ਆਪਣੇ 5 ਦਿਨ ਹੋ ਗਏ, ਆਪਾਂ ਸੁਬਾਹ ਸ਼ਾਮ ਜਿਹੜਾ ਇਹਦਾ ਪਾਣੀ ਚੇਂਜ ਕਰਦੇ ਸੀ ਤੁੰਮਿਆਂ ਦਾ। ਇਹਦੇ ਨਾਲ ਆ ਜਿਹੜਾ ਕੜੱਤਣ ਬਹੁਤ ਹੀ ਜ਼ਿਆਦਾ ਘੱਟ ਜਾਂਦੀ ਆ ਤੇ ਕੈਲਸ਼ੀਅਮ ਆ ਜਿਹੜੀ ਕਲੀ ਦੀ, ਉਹ ਇਹ ਕੌੜ ਤੁੰਮਿਆਂ ਦੇ ਵਿੱਚ ਆ ਜਾਂਦੀ ਆ। ਹੁਣ ਆਪਾਂ ਇਹਨੂੰ ਕੀ ਕਰਨਾ, 2 ਤੋਂ 3 ਪਾਣੀਆਂ ਦੇ ਨਾਲ ਇਸ ਨੂੰ ਆਪਾਂ ਧੋ ਲੈਣਾ। ਕੌੜ ਤੁੰਮਿਆਂ ਜਿਹੜੀਆਂ ਆਪਣੀਆਂ ਫਾੜੀਆਂ ਨਾ, ਇਹਨਾਂ ਨੂੰ ਧੋ ਲੈਣਾ। ਧੋਣਾ ਕਿਉਂ? ਕਈ ਵਾਰ ਹੁੰਦਾ ਵੀ ਚਲੋ ਵਿੱਚ ਕਲੀ ਦਾ ਪੀਸ ਨਾ ਰਹਿ ਜਾਵੇ, ਇਸ ਕਰਕੇ ਜਿਹੜਾ ਆਪਾਂ ਇਹਨੂੰ ਸਾਫ਼ ਕਰ ਲੈਣਾ ਧੋ ਕੇ। ਤੇ ਬਹੁਤ ਹੀ ਵਧੀਆ ਇਹ ਜਿਹੜੀ ਕੌੜ ਤੁੰਮੇ ਦੀ ਅੱਜ ਆਪਾਂ ਤੁਹਾਨੂੰ ਪੰਜੀਰੀ ਤੇ ਮੁਰੱਬਾ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਨੂੰ ਇੱਕ ਦਿਨ ਦੇ ਲਈ ਆਪਾਂ ਪੂਰੀ ਧੁੱਪ ਦੇ ਵਿੱਚ ਇਹਨੂੰ ਸੁਕਾਵਾਂਗੇ, ਕਿਉਂਕਿ ਇਹਦੇ ਵਿੱਚ ਪਾਣੀ ਆ, ਇਸ ਦਾ ਜਿਹੜਾ ਐਕਸਟਰਾ ਪਾਣੀ ਆ ਉਹ ਸੁੱਕ ਜੂਗਾ। ਇਹਨੂੰ ਆਪਾਂ ਇੱਕ ਦਿਨ ਦੇ ਲਈ ਪੂਰੀ ਧੁੱਪ ਲਵਾ ਦੇਵਾਂਗੇ। ਉਸ ਤੋਂ ਬਾਅਦ ਫਿਰ ਤੁਹਾਨੂੰ ਜਿਹੜੇ ਆਪਾਂ ਪੰਜੀਰੀ ਬਣਾ ਕੇ ਦਿਖਾਵਾਂਗੇ। ਤੇ ਬਹੁਤ ਹੀ ਗੁਣਕਾਰੀ ਆ ਪੰਜੀਰੀ, ਜੋੜਾਂ ਦੇ ਦਰਦਾਂ ਦੇ ਲਈ, ਪੇਟ ਦੇ ਲਈ, ਕੈਲਸ਼ੀਅਮ ਦੇ ਲਈ।
ਬਹੁਤ ਹੀ ਅਨੇਕਾਂ ਬਿਮਾਰੀਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਹਾਂਜੀ, ਇਹ ਆਪਾਂ ਸੁੱਕਣ ਤੋਂ ਬਾਅਦ ਜਿਹੜਾ ਕੌੜ ਤੁੰਮਾ ਕਾਫੀ ਪਿਚਕ ਜੇ ਗਿਆ ਹੈ, ਤੁਸੀਂ ਦੇਖ ਹੀ ਰਹੇ ਆ। ਇਸ ਤਰ੍ਹਾਂ ਦੇ ਇਹਦੇ ਵਿੱਚ ਬੀ ਹੁੰਦੇ ਆ ਜਿਹੜੇ ਕਿ ਕੱਢਣੇ ਥੋੜ੍ਹੇ ਜਿਹੇ ਮੁਸ਼ਕਲ ਹੁੰਦੇ ਆ, ਕੋਈ ਨਾ ਕੋਈ ਵਿੱਚ ਬੀ ਰਹਿ ਜਾਂਦਾ। ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਹ ਜਿਹੜਾ ਵਿੱਚੋਂ ਬੀ ਕੱਢਿਆ ਅਤੇ ਫਾੜੀਆਂ ਦੇ ਜਿਹੜੇ ਪੀਸ ਆ ਉਹ ਛੋਟੇ ਹੋ ਗਏ ਆ ਬੀ ਕੱਢਣ ਦੇ ਨਾਲ, ਅਤੇ ਸੁੱਕਣ ਤੋਂ ਬਾਅਦ ਜਿਹੜਾ ਕੌੜ ਤੁੰਮਾ ਥੋੜ੍ਹਾ ਜਿਹਾ ਘੱਟ ਜਾਂਦਾ ਮਾਤਰਾ ਦੇ ਵਿੱਚ। ਆਹ ਦੇਖੋ, ਕੌਲੀ ਦੇ ਵਿੱਚ ਤੁਸੀਂ ਦੇਖ ਹੀ ਰਹੇ ਆ, ਇਹ ਸੁੱਕ ਚੁੱਕਿਆ। ਇਹਦੇ ਵਿੱਚੋਂ ਆਪਾਂ ਜਿਹੜੇ ਬੀ ਕੱਢਤੇ ਆ, ਕੋਈ ਨਾ ਕੋਈ ਬੀ ਰਹਿ ਗਿਆ ਹੋਣਾ ਅਤੇ ਉਹ ਕੋਈ ਜ਼ਿਆਦਾ ਵੱਡੀ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ। ਲਓ ਜੀ, ਕੌੜ ਤੁੰਮਾ ਆਪਾਂ ਇੱਕ ਦਵਾਈ ਦੇ ਰੂਪ ਵਿੱਚ ਲੈਣਾ। ਇਹ ਆਪਾਂ ਲੈ ਲਏ ਜੀ ਡਰਾਈ ਫਰੂਟ, ਕਾਜੂ ਅਤੇ ਬਦਾਮ, ਪੰਜੀਰੀ ਦਾ ਟੇਸਟ ਬਣਾਉਣ ਵਾਸਤੇ ਵੀ ਪੰਜੀਰੀ ਖਾਣ ਦੇ ਵਿੱਚ ਆਸਾਨੀ ਹੋ ਜਾਵੇ, ਸਵਾਦ ਲੱਗੇ। ਇੱਧਰ ਆਪਾਂ ਲੈ ਲਏ ਫੁੱਲ ਮਖਾਣੇ। ਇਹ ਤੁਸੀਂ ਮੈਂ ਕੋਈ ਗ੍ਰਾਮਾਂ ਦੇ ਵਿੱਚ ਨਹੀਂ ਲਏ ਗਏ, ਥੋੜ੍ਹਾ ਥੋੜ੍ਹਾ ਸਮਾਨ ਲਿਆ। 2 ਤੋਂ 3 ਚਮਚ ਆਪਾਂ ਸੌਂਫ ਲੈ ਲਏ, ਸੌਂਫ ਵੀ ਜਿਹੜੀ ਆਪਣੇ ਲਈ ਬਹੁਤ ਹੀ ਗੁਣਕਾਰੀ ਆ। ਇਹ ਲੈ ਲਈ ਆਪਾਂ ਜੀ ਮਿਰਚ, 1 ਚਮਚ ਤੋਂ ਵੀ ਘੱਟ ਆ ਕੁੱਟੀ ਹੋਈ। 1 ਚਮਚੀ ਆਪਾਂ ਅਜਵਾਇਣ ਲੈ ਲਈ, ਅਜਵਾਇਣ ਵੀ ਜਿਹੜਾ ਆਪਣੇ ਪੇਟ ਦੇ ਲਈ ਬਹੁਤ ਹੀ ਗੁਣਕਾਰੀ ਆ। ਇਹ ਲੈ ਲਈ ਜੀ ਆਪਾਂ 2 ਚਮਚ ਖਸਖਸ, 3-4 ਚਮਚ ਆਪਾਂ ਲੈ ਲਏ ਨਾਰੀਅਲ ਦਾ ਬੂਰਾ। ਤੁਸੀਂ ਦੂਸਰਾ ਬੂਰਾ ਨਾਰੀਅਲ ਵੀ ਕੱਟ ਕੇ ਵੀ ਲੈ ਸਕਦੇ ਆ। ਇਹ ਲੈ ਲਈ ਜੀ ਆਪਾਂ ਸ਼ੱਕਰ। ਸ਼ੱਕਰ ਦੀ ਜਗ੍ਹਾ ਜਾਂ ਤਾਂ ਤੁਸੀਂ ਖੰਡ ਪਾਉਣਾ ਚਾਹੁੰਦੇ ਆ ਤਾਂ ਤੁਸੀਂ ਖੰਡ ਵੀ ਪਾ ਸਕਦੇ ਆ। ਜੇਕਰ ਤੁਸੀਂ ਮਿਸ਼ਰੀ ਲੈਣਾ ਚਾਹੁੰਦੇ ਆ ਤਾਂ ਇੱਕ ਕੌਲੀ ਤੁਸੀਂ ਮਿਸ਼ਰੀ ਦਾ ਨਾਪ ਲੈ ਲਓ। ਇੱਧਰ ਆਪਾਂ ਲੈ ਲਿਆ ਕਣਕ ਦਾ ਆਟਾ ਇੱਕ ਕੌਲੀ। ਕਣਕ ਦੇ ਆਟੇ ਦੀ ਜਗ੍ਹਾ ਤੁਸੀਂ ਵੇਸਣ ਵੀ ਲੈ ਸਕਦੇ ਆ, ਭੁੱਜੇ ਹੋਏ ਛੋਲੇ ਵੀ ਲੈ ਸਕਦੇ ਆ। ਇੱਧਰ ਆਪਾਂ ਲੈ ਲਿਆ ਜੀ ਦੇਸੀ ਘਿਓ ਅੱਧੀ ਕੌਲੀ। ਘਿਓ ਆਪਾਂ ਜਿਹੜਾ ਲੋੜ ਮੁਤਾਬਕ ਲੈਣਾ, ਅੱਧੀ ਕੌਲੀ ਆਪਾਂ ਘਿਓ ਦੀ ਲੈ ਲਈ ਆ, ਕਿਉਂਕਿ ਆਪਾਂ ਜ਼ਿਆਦਾ ਘਿਓ ਨਹੀਂ ਪਾਵਾਂਗੇ, ਇਸ ਕਰਕੇ ਜਿਹੜਾ ਤੁਹਾਨੂੰ ਦਿਖਾਉਣੇ ਆ। ਅੱਗੇ ਚੱਲਦੇ ਆ। ਹੁਣ ਆਪਾਂ ਜਿਹੜਾ ਇਹ ਆਪਣੇ ਡਰਾਈ ਫਰੂਟ ਆਪਾਂ ਇਹਨਾਂ ਨੂੰ ਪੀਸ ਲਵਾਂਗੇ, ਪਾਊਡਰ ਬਣਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਨਾਂ ਨੂੰ ਪੀਸ ਲੈਂਦੇ ਆ, ਜਿੰਨਾ ਵੀ ਆਪਣਾ ਸੌਂਫ, ਕਾਲੀ ਮਿਰਚ ਥੋੜ੍ਹੀ ਦਰਦਰੀ ਮੋਟੀ ਆ, ਉਹਨੂੰ ਵੀ ਪੀਸ ਲਵਾਂਗੇ। ਫੁੱਲ ਮਖਾਣੇ, ਬਦਾਮ, ਕਾਜੂ, ਸੌਂਫ ਆ। ਇਹ ਤੁਸੀਂ ਜੇ ਡਰਾਈ ਫਰੂਟ ਦੀ ਮਾਤਰਾ ਵਧਾਉਣੀ ਆ ਜਾਂ ਘਟਾਉਣੀ ਆ, ਜੋ ਵੀ ਪਾਉਣਾ ਚਾਹੁੰਦੇ ਪਾ ਸਕਦੇ ਆ। ਲਓ ਜੀ, ਇਹ ਮਿਰਚਾਂ ਸੀ ਜਿਹੜੀਆਂ ਥੋੜ੍ਹੀਆਂ ਮੋਟੀਆਂ ਸੀ, ਆਪਾਂ ਇਹਨੂੰ ਹੋਰ ਪੀਸ ਲੈਂਦੇ ਹਾਂ। ਅਜਵਾਇਣ ਅਤੇ ਸੌਂਫ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਮੋਟਾਪੇ ਨੂੰ ਜਿਹੜਾ ਕਾਫੀ ਘਟਾਉਂਦੀ ਆ। ਖਸਖਸ ਆ ਜਿਹੜੀ ਆਪਣੇ ਸਿਰ ਦਰਦ ਦੇ ਲਈ ਕਾਫੀ ਜ਼ਿਆਦਾ ਗੁਣਕਾਰੀ ਆ। ਇਹ ਆ ਜੀ ਫੁੱਲ ਮਖਾਣੇ। ਫੁੱਲ ਮਖਾਣੇ ਜਿਹੜਾ ਇਹਦੇ ਵਿੱਚ ਆ ਰਿਹਾ ਕੈਲਸ਼ੀਅਮ ਜਿਹੜਾ ਭਰਪੂਰ ਮਾਤਰਾ ਦੇ ਵਿੱਚ ਗੁਣ ਪਾਏ ਗਏ ਆ। ਹੁਣ ਆਪਾਂ ਇਹਦਾ ਜਿਹੜਾ ਪਾਊਡਰ ਬਣਾ ਲਿਆ, ਆ ਦੇਖੋ। ਜੇ ਤੁਸੀਂ ਕੱਟ ਕੇ ਪਾਉਣਾ ਚਾਹੁੰਦੇ, ਕੱਟ ਕੇ ਵੀ ਪਾ ਸਕਦੇ ਆ। ਜਿਹੜਾ ਪਾਊਡਰ ਹੁੰਦਾ ਨਾ ਥੋੜ੍ਹਾ ਜਿਹੜਾ ਕਈ ਵਾਰੀ ਬਜ਼ੁਰਗ ਹੁੰਦੇ ਆ ਘਰਾਂ ਦੇ ਵਿੱਚ, ਉਹਨਾਂ ਲਈ ਖਾਣਾ ਸੌਖਾ ਹੀ ਹੋ ਜਾਂਦੇ ਆ, ਜਿਨ੍ਹਾਂ ਦੇ ਪ੍ਰੋਬਲਮ ਆ ਜਾਂਦੀ ਆ ਦੰਦਾਂ ਜਾੜਾਂ ਦੀ, ਜਾਂ ਬੱਚਿਆਂ ਨੂੰ ਵੀ ਕਾਫੀ, ਬੱਚਿਆਂ ਨੂੰ ਵੀ ਆਪਾਂ ਇਹ ਪੰਜੀਰੀ ਖਵਾ ਸਕਦੇ ਹਾਂ, ਉਹਨਾਂ ਨੂੰ ਵੀ ਜਿਹੜਾ ਆਸਾਨੀ ਆ ਜਾਂਦੀ ਆ। ਲਓ ਜੀ, ਹੁਣ ਆਪਾਂ ਅਗਲੀ ਤਿਆਰੀ ਕਰਦੇ ਹਾਂ, ਸ਼ੁਰੂ ਕਰਦੇ ਹਾਂ ਆਪਾਂ ਪੰਜੀਰੀ ਬਣਾਉਣੀ। ਹੁਣ ਆਪਾਂ ਇੱਧਰ ਕੜਾਹੀ ਲੈ ਲਈ ਆ। ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਇੱਕ ਕੜਛੀ ਘਿਓ ਅਤੇ ਜਿਹੜੇ ਆਪਣੇ ਇਹ ਤੁੰਮੇ ਆ ਸੁਕਾਏ ਹੋਏ, ਅਤੇ ਇਸ ਨੂੰ ਆਪਾਂ ਜਿਹੜਾ ਪਹਿਲਾਂ ਫਰਾਈ ਕਰਾਂਗੇ। ਘਿਓ ਨੂੰ ਆਪਾਂ ਪਹਿਲਾਂ ਗਰਮ ਕਰ ਲੈਣੇ ਅਤੇ ਇੱਕ ਕੜਛੀ ਹੋਈ ਆਪਾਂ ਘਿਓ ਦੀ ਲਈ ਆ, ਬਾਅਦ ਵਿੱਚ ਆਪਾਂ ਫੇਰ ਪਾ ਲਵਾਂਗੇ ਬਾਕੀ ਜਦੋਂ ਆਪਾਂ ਆਟਾ ਭੁੰਨਣਾ ਹੋਇਆ।
ਘਿਓ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜੇ ਤੁੰਮੇ ਲੈਣੇ ਆ, ਤੁੰਮੇ ਤੁਹਾਨੂੰ ਦੇਖਣ ਨੂੰ ਵਿੱਚ ਇਹ ਘੱਟ ਲੱਗਦੇ ਹੋਣਗੇ, ਮੈਂ ਤੁਹਾਨੂੰ ਜਿਹੜਾ 2 ਤੁੰਮੇ ਦਿਖਾਏ, ਤੁਸੀਂ ਲੈ ਸਕਦੇ ਆ 1 ਕਿਲੋ ਤੁੰਮੇ। 1 ਕਿਲੋ ਦੇ ਵਿੱਚ 4 ਤੋਂ 5 ਜਾਂ 6 ਵੱਧ ਤੋਂ ਵੱਧ ਇੰਨੇ ਕੁ ਚੜ੍ਹਨਗੇ। ਜੇ ਤੁਸੀਂ ਬਾਜ਼ਾਰੋਂ ਮੁੱਲ ਲੈਣਾ ਚਾਹੁੰਦੇ ਆ ਤੋਲ ਕੇ ਤੇ ਇੰਨੇ ਕੁ ਚੜ੍ਹਨਗੇ। ਉਹ ਤੁਸੀਂ ਕੜੱਤਣ ਕਿੰਨੀ ਕੁ ਚਾਹੁੰਦੇ ਆ ਪੰਜੀਰੀ ਦੇ ਵਿੱਚ, ਜਿਹੜਾ ਟੇਸਟ ਤੁੰਮੇ ਦਾ ਕਿੰਨਾ ਕੁ ਚਾਹੁੰਦੇ ਆ, ਤੁਸੀਂ ਕਿੰਨਾ ਕੁ ਖਾ ਸਕਦੇ ਹੋ, ਤੁਹਾਡੇ 'ਤੇ ਡਿਪੈਂਡ ਆ। ਲਓ ਜੀ, ਹੁਣ ਆਪਾਂ ਇਹਨੂੰ ਗੋਲਡਨ ਹੋਣ ਤੱਕ ਫਰਾਈ ਕਰ ਲਿਆ ਪੂਰੀ ਤਰ੍ਹਾਂ। ਆਪਾਂ ਲੋ ਮੀਡੀਅਮ 'ਤੇ ਰੱਖ ਕੇ ਫਰਾਈ ਕੀਤਾ। ਇਹਨੂੰ ਸਾੜਨਾ ਨਹੀਂ ਗਾ, ਜਦੋਂ ਵੀ ਇਹਨੂੰ ਫਰਾਈ ਕਰਨਾ ਨਾ ਤੁੰਮਿਆਂ ਨੂੰ ਸਾੜਨਾ ਨਹੀਂ, ਕਾਲਾ ਨਹੀਂ ਕਰਨਾ, ਨਹੀਂ ਤਾਂ ਫਿਰ ਇਹਦਾ ਜਿਹੜਾ ਟੇਸਟ ਆ ਉਹ ਖਰਾਬ ਹੋ ਜਾਊਗਾ। ਇਸ ਕਰਕੇ ਤੁਸੀਂ ਆਹ ਦੇਖ ਹੀ ਰਹੇ ਆ ਨਾ ਕਿੰਨਾ ਕੁ ਆਪਾਂ ਫਰਾਈ ਕੀਤਾ, ਇੰਨਾ ਕੁ ਆਪਾਂ ਇਹਨੂੰ ਫਰਾਈ ਕਰਨਾ, ਇਸ ਤੋਂ ਜ਼ਿਆਦਾ ਆਪਾਂ ਫਰਾਈ ਨਹੀਂ ਕਰਨਾ। ਫਰਾਈ ਕਰਨ ਤੋਂ ਬਾਅਦ, ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਮਿਕਸੀ ਕੱਪ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ, ਇਹਦਾ ਪਾਊਡਰ ਬਣਾ ਲਵਾਂਗੇ। ਫਰਾਈ ਕਰਨ ਦੇ ਨਾਲ ਹੋਰ ਵੀ ਘੱਟ ਗਿਆ, ਪਿਚਕ ਜੇ ਗਿਆ। ਧੁੱਪ ਲਵਾਉਣ ਦੇ ਨਾਲ ਕਾਫੀ ਜਿਹੜਾ ਇਹ ਫਾੜੀਆਂ ਦੇ ਵਿੱਚ ਪਾਣੀ ਨਿਕਲਣ ਦੇ ਨਾਲ ਆ ਜਿਹੜਾ ਘੱਟ ਜਾਂਦਾ ਹੁੰਦਾ। ਤੇ ਦਵਾਈ ਵਜੋਂ ਲੈਣਾ ਤੇ ਇਹਦੇ ਵਿੱਚ ਕੜੱਤਣ, ਹਲਕੀ ਜਿਹੀ ਕੜੱਤਣ ਹੈ, ਬਿਲਕੁਲ ਵੀ ਜਿਹੜੀ ਖਤਮ ਨਹੀਂ ਹੋਏਗੀ। ਤੇ ਇੱਧਰ ਹੁਣ ਆਪਾਂ ਜਿਹੜਾ ਬਚਿਆ ਹੋਇਆ ਘਿਓ ਆ, ਇਹਦੇ ਵਿੱਚ ਆਪਾਂ ਹੋਰ ਘਿਓ ਪਾ ਲੈਂਦੇ ਹਾਂ, ਲੋੜ ਪੈਣ 'ਤੇ ਆਪਾਂ ਦੁਬਾਰਾ ਲੈ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ। ਆਟੇ ਦੀ ਜਗ੍ਹਾ ਤੁਸੀਂ ਵੇਸਣ ਵੀ ਲੈ ਸਕਦੇ ਆ ਇੱਕ ਕੌਲੀ। ਵੇਸਣ ਬਹੁਤ ਜ਼ਿਆਦਾ ਵਧੀਆ ਹੁੰਦਾ, ਟੇਸਟ ਵੀ ਪੰਜੀਰੀ ਦਾ ਵਧੀਆ ਲੱਗਦਾ ਵੇਸਣ ਵਾਲੀ ਦਾ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ ਲੋ ਮੀਡੀਅਮ 'ਤੇ ਰੱਖ ਕੇ, ਹਾਈ ਫਲੇਮ 'ਤੇ ਆਪਾਂ ਆਟੇ ਨੂੰ ਨਹੀਂ ਭੁੰਨਣਾ। ਆਟੇ ਨੂੰ ਆਪਾਂ ਲਾਲ ਹੋਣ ਤੱਕ ਭੁੰਨਣਾ, ਇਹਦਾ ਕੱਚਾ ਪਣ ਜਿਹੜਾ ਬਿਲਕੁਲ ਦੂਰ ਕਰ ਦੇਣਾ। ਜੇ ਹਾਈ ਫਲੇਮ 'ਤੇ ਆਪਾਂ ਆਟੇ ਨੂੰ ਭੁੰਨਾਂਗੇ, ਆਟਾ ਜਿਹੜਾ ਆਪਣਾ ਸੜ ਜੂਗਾ। ਲਓ ਜੀ, ਮੈਨੂੰ ਘਿਓ ਘੱਟ ਲੱਗਦਾ ਸੀਗਾ। ਘਿਓ ਜਿਵੇਂ ਇੱਕ ਕੌਲੀ ਵੇਸਣ ਆ ਜਾਂ ਇੱਕ ਕੌਲੀ ਆਟਾ ਤੇ ਅੱਧੀ ਕੌਲੀ ਘਿਓ ਦੀ ਬਹੁਤ ਆ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਿਓ। ਜੇਕਰ ਤੁਹਾਨੂੰ ਲੱਗੇ ਮੁਸ਼ਕਲ ਲੱਗਦੀ ਵੀ ਆਟਾ ਭੁੰਨਣਾ ਮੁਸ਼ਕਲ ਲੱਗਦਾ ਜਾਂ ਵੇਸਣ ਭੁੰਨਣਾ ਲੱਗਦਾ, ਫਿਰ ਤੁਸੀਂ 2 ਤੋਂ 4 ਚਮਚ ਜਿਹੜੇ ਹੋਰ ਪਾ ਸਕਦੇ ਆ। ਉਹਦੇ ਨਾਲ ਕੀ ਹੁੰਦਾ, ਫਿਰ ਆਸਾਨੀ ਆ ਜਾਂਦੀ ਆ ਭੁੰਨਣ ਦੀ, ਦਿੱਕਤ ਨਹੀਂ ਆਉਂਦੀ, ਔਖਾ ਨਹੀਂ ਲੱਗਦਾ ਭੁੰਨਣਾ ਆਟਾ ਜਾਂ ਵੇਸਣ। ਜਾਂ ਫਿਰ ਤੁਸੀਂ ਭੁੱਜੇ ਹੋਏ ਛੋਲੇ ਵੀ ਲੈ ਸਕਦੇ ਆ, ਉਹਨਾਂ ਨੂੰ ਵੀ ਪੀਸ ਸਕਦੇ ਆ, ਪੀਸ ਕੇ ਫਿਰ ਤੁਸੀਂ ਮਿਕਸ ਕਰ ਸਕਦੇ ਆ ਥੋੜ੍ਹਾ ਜਿਹਾ ਘਿਓ ਪਾ ਕੇ। ਹੁਣ ਆਪਾਂ ਇਹਨੂੰ ਲੋ ਮੀਡੀਅਮ 'ਤੇ ਆਟੇ ਨੂੰ ਉਨੀ ਦੇਰ ਭੁੰਨਾਂਗੇ ਜਿੰਨੀ ਦੇਰ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ ਤੇ ਇਹਦੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ ਤੇ ਕੱਚਾ ਪਣ ਜਿਹੜਾ ਆਟੇ ਦਾ ਦੂਰ ਨਹੀਂ ਹੋ ਜਾਂਦਾ। ਤੇ ਬਹੁਤ ਹੀ ਜ਼ਿਆਦਾ ਜੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ। ਕੌੜ ਤੁੰਮੇ ਦੀ ਪੰਜੀਰੀ ਬਣਾਉਣੀ ਕੋਈ ਔਖੀ ਨਹੀਂ, ਨਾ ਹੀ ਕੋਈ ਖਾਣ ਦੇ ਵਿੱਚ ਮੁਸ਼ਕਲ ਵੀ ਹੈ ਨਹੀਂ, ਬੱਚਿਆਂ ਨੂੰ ਵੀ ਤੁਸੀਂ ਖਵਾ ਸਕਦੇ ਆ। ਜਿਹੜੇ ਬੱਚਿਆਂ ਨੂੰ ਕੋਈ ਕਬਜ਼ ਦੀ ਪ੍ਰੋਬਲਮ ਆ ਜਾਂ ਪੇਟ ਦਰਦ ਦੀ ਆ, ਇਸ ਤਰ੍ਹਾਂ ਦੀਆਂ ਕਾਫੀ ਪ੍ਰੋਬਲਮਾਂ ਆ ਜਾਂਦੀਆਂ, ਪੇਟ ਦਰਦ ਹੋਣ ਲੱਗ ਜਾਂਦਾ, ਕੈਲਸ਼ੀਅਮ ਦੀ ਵੀ ਜਿਹੜੀ ਬੱਚਿਆਂ ਦੇ ਵਿੱਚ ਕਾਫੀ ਘਾਟ ਆ, ਤੁਸੀਂ ਇਸ ਤਰ੍ਹਾਂ ਪੰਜੀਰੀ ਜਿਹੜੀ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਆ। ਹਲਕਾ ਜਿਹਾ ਜਿਹੜਾ ਇਹਦੇ ਵਿੱਚ ਟੇਸਟ ਆਊਗਾ, ਜ਼ਿਆਦਾ ਨਹੀਂ ਆਊਗਾ। ਲਓ ਜੀ, ਆਪਣਾ ਆਟਾ ਇਹ ਭੁੱਜ ਚੁੱਕਿਆ, ਇਹਦਾ ਕਲਰ ਆ ਜਿਹੜਾ ਚੇਂਜ ਹੋ ਗਿਆ। ਤੇ ਹੁਣ ਆਪਾਂ ਜਿਹੜਾ ਕੀ ਕਰਨਾ, ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਗੈਸ ਨੂੰ ਹਜੇ ਆਪਾਂ 1 ਮਿੰਟ ਲਈ ਚਾਲੂ ਰੱਖਾਂਗੇ। ਉਸ ਤੋਂ ਬਾਅਦ ਫਿਰ ਆਪਾਂ ਜਦੋਂ ਸ਼ੱਕਰ ਪਾਉਣੀ ਆ, ਫਿਰ ਆਪਾਂ ਗੈਸ ਨੂੰ ਜਿਹੜਾ ਬੰਦ ਕਰ ਦੇਵਾਂਗੇ।
ਤਾਂ ਕਿ ਜਿਹੜੇ ਆਪਣੇ ਇਹ ਸੌਂਫ, ਅਜਵਾਇਣ, ਕਾਲੀ ਮਿਰਚ, ਖਸਖਸ ਆ, ਸਾਰਾ ਸਮਾਨ ਨੂੰ ਸੇਕ ਲੱਗ ਜਾਵੇ। ਲਓ ਜੀ, ਆਪਾਂ ਇਹਨੂੰ ਪੀਸ ਲਿਆ ਸੀਗਾ, ਇਹਦਾ ਪਾਊਡਰ ਬਣਾ ਲਿਆ। ਤੁਸੀਂ ਇਸ ਤੋਂ ਜ਼ਿਆਦਾ ਵੀ ਪਾ ਸਕਦੇ ਆ, ਉਹ ਤੁਹਾਡੀ ਮਰਜ਼ੀ ਹੈ। ਜੇ ਫਿਰ ਬੱਚਿਆਂ ਨੇ ਨਹੀਂ ਖਾਣੀ, ਜੇ ਜ਼ਿਆਦਾ ਤੁਸੀਂ ਕੌੜ ਤੁੰਮੇ ਦੀ ਮਾਤਰਾ ਵਧਾਓਗੇ ਫਿਰ ਬੱਚਿਆਂ ਨੇ ਨਹੀਂ ਖਾਣੀ। ਇਸ ਕਰਕੇ ਜਿਹੜਾ ਇਹ ਇੱਕ ਦਵਾਈ ਬਣ ਗਈ ਆ ਜੋੜਾਂ ਦੇ ਦਰਦਾਂ ਦੇ ਲਈ, ਪੇਟ ਦਰਦ ਦੇ ਲਈ, ਪੇਟ ਗੈਸ ਆ, ਕਬਜ਼ ਆ ਜਾਂ ਕੈਲਸ਼ੀਅਮ ਦੀ ਘਾਟ ਆ, ਕਾਫੀ ਸਾਰੀਆਂ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ। ਲਓ ਜੀ, ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਬੰਦ ਕਰਤਾ ਪਹਿਲਾਂ ਹੀ, ਤਾਂ ਕਿ ਹਲਕਾ ਜਿਹਾ ਜਿਹੜਾ ਹੈ ਆਪਣਾ ਇਹ ਠੰਡਾ ਹੋ ਜਾਵੇ ਆਟਾ। ਲਓ, ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਸ਼ੱਕਰ ਦੀ ਜਗ੍ਹਾ ਤੁਸੀਂ ਖੰਡ ਵੀ ਪੀਸ ਕੇ ਪਾ ਸਕਦੇ ਆ, ਮਿਸ਼ਰੀ ਵੀ ਤੁਸੀਂ ਪੀਸ ਕੇ ਪਾ ਸਕਦੇ ਆ, ਉਹ ਤੁਹਾਡੀ ਮਰਜ਼ੀ ਆ ਜਿਹੜਾ ਤੁਸੀਂ ਮਿੱਠਾ ਪਾਉਣਾ ਚਾਹੁੰਦੇ ਆ, ਜੋ ਵੀ ਤੁਹਾਨੂੰ ਪਸੰਦ ਆ ਖਾਣਾ ਚਾਹੁੰਦੇ। ਜਿਵੇਂ ਸ਼ੂਗਰ ਦੇ ਮਰੀਜ਼ ਆ, ਹੁਣ ਖੰਡ ਨੂੰ ਨਹੀਂ ਖਾ ਸਕਦੇ, ਇਸ ਕਰਕੇ ਸ਼ੱਕਰ ਮਿਸ਼ਰੀ ਪਾ ਸਕਦੇ ਆ। ਲਓ ਜੀ, ਇਹਨੂੰ ਹੁਣ ਆਪਾਂ ਮਿਕਸ ਕਰ ਲਿਆ, ਠੰਡਾ ਵੀ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲੈਂਦੇ ਆ। ਹੁਣ ਇਹਨੂੰ ਆਪਾਂ ਖਾਣਾ ਕਿਵੇਂ ਆ? ਖਾਣ ਦਾ ਇਹ ਆ ਜੀ, ਜਿਵੇਂ ਸੁਬਾਹ ਤੁਸੀਂ ਜੇਕਰ ਤੁਹਾਡੇ ਅੰਦਰ ਜ਼ਿਆਦਾ ਗਰਮੀ ਆ, ਜਿਵੇਂ ਹੁਣ ਗਰਮੀ ਦਾ ਮੌਸਮ ਚੱਲ ਰਿਹਾ ਏ, ਤੁਹਾਡੇ ਅੰਦਰ ਗਰਮੀ ਆ, ਤੇਜ਼ਾਬ ਵੱਧਦਾ, ਉਲਟੀ ਵਾਲਾ ਦਿਲ ਹੁੰਦਾ, ਫਿਰ ਤੁਸੀਂ ਇਹਨੂੰ ਖਾਲੀ ਪੇਟ ਨਾ ਲਓ। ਜਦੋਂ ਆਪਾਂ ਦੂਸਰੀ ਵਾਰ ਚਾਹ ਪੀਂਦੇ ਹਾਂ, ਮੰਨ ਕੇ ਚੱਲੋ 6 ਜਾਂ 7 ਵਜੇ ਦੇ ਟਾਈਮ ਦੇ ਵਿੱਚ ਆਪਾਂ ਪਹਿਲਾਂ ਚਾਹ ਪੀ ਲੈਂਦੇ 4-5 ਵਜੇ, ਜਿਵੇਂ ਸਾਡੇ ਤਾਂ ਇਸ ਤਰ੍ਹਾਂ ਹੀ ਚੱਲਦਾ, ਅਤੇ ਉਸ ਤੋਂ ਬਾਅਦ ਦੂਸਰੀ ਚਾਹ ਹੋ ਜਾਂਦੀ ਆ 6 ਤੋਂ 7 ਵਜੇ ਦੇ ਵਿੱਚ। ਉਸ ਟਾਈਮ ਤੁਸੀਂ 2 ਚਮਚ ਲੈ ਸਕਦੇ ਆ ਇਸ ਪੰਜੀਰੀ ਦੇ। ਜੇ ਬੱਚਿਆਂ ਨੂੰ ਖਵਾਉਣੀ ਆ ਤਾਂ 1 ਚਮਚ ਖਵਾ ਦਿਓ, ਜੇ ਤੁਸੀਂ ਵੱਡੇ ਹੋ ਤਾਂ ਫਿਰ ਤੁਸੀਂ 2 ਚਮਚ ਬੱਚਿਆਂ ਨੂੰ ਖਵਾ, 1 ਚਮਚ ਬੱਚਿਆਂ ਨੂੰ ਖਵਾ ਦਿਓ, ਵੱਡੇ ਆ ਤਾਂ 2 ਖਾ ਲਓ ਚਾਹ ਜਾਂ ਦੁੱਧ ਦੇ ਨਾਲ, ਸ਼ਾਮ ਨੂੰ ਵੀ ਲੈ ਲਓ। ਇਹ ਆ ਜੀ ਆਪਣਾ ਪਿਛਲੇ ਸਾਲ ਦਾ ਮੁਰੱਬਾ। ਮੁਰੱਬਾ ਦੇਖ ਕੇ ਤਾਂ ਤੁਹਾਡੇ ਮੂੰਹ ਵਿੱਚ ਪਾਣੀ ਆ ਜਾਊਗਾ, ਇਸ ਤਰ੍ਹਾਂ ਲੱਗੂਗਾ ਜਿਵੇਂ ਔਲੇ ਦਾ ਸੇ ਦਾ ਮੁਰੱਬਾ ਹੁੰਦਾ। ਬਹੁਤ ਹੀ ਸੋਹਣਾ ਲੱਗਦਾ ਦੇਖਣ ਦੇ ਵਿੱਚ, ਖਾਣ ਵਿੱਚ ਵੀ ਟੇਸਟ ਆ, ਬਿਲਕੁਲ ਵੀ ਕੜਵਾ ਨਹੀਂ ਹੈਗਾ। ਇਹਨੂੰ ਪਿਛਲੇ ਸਾਲ ਦਾ ਇਹ, ਅਤੇ ਜਿਹੜਾ ਹੁਣ ਆਪਾਂ ਅੱਜ ਕੱਲ੍ਹ ਪਾਇਆ ਹੈਗਾ ਉਹ ਵੀ ਤੁਹਾਨੂੰ ਦਿਖਾਵਾਂਗੇ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਕਿੰਨਾ ਸੋਹਣਾ ਲੱਗਦਾ ਦੇਖਣ ਦੇ ਵਿੱਚ, ਮੱਲੋ ਮੱਲੀ ਦਿਲ ਕਰਦਾ ਏ ਮੁਰੱਬਾ ਖਾਣ ਨੂੰ। ਆ ਦੇਖੋ, ਕੜਵਾ ਨਹੀਂ ਹੈਗਾ। ਇਹਦੇ ਨਾਲ ਆ ਜਿਹੜਾ ਕਬਜ਼ ਬਹੁਤ ਜਲਦੀ ਜਿਹੜਾ ਕਬਜ਼ ਨੂੰ ਆਰਾਮ ਆ ਜਾਂਦਾ, ਪੇਟ ਦਰਦ ਨੂੰ ਵੀ ਆਰਾਮ ਆ ਜਾਂਦਾ, ਜਿਵੇਂ ਪੇਟ ਦਰਦ ਹੋਣ ਲੱਗ ਜਾਂਦਾ। ਇਹ ਆ ਜੀ ਆਪਾਂ ਕੱਲ੍ਹ ਪਾਇਆ, ਜਿਹੜਾ ਕਾਫੀ ਸਾਰੇ ਤੁਹਾਨੂੰ ਦਿਖਾਏ ਸੀਗੇ ਤੁੰਮੇ ਸੁੱਕਣੇ ਪਾਏ ਹੋਏ, ਕੁਛ ਪੀਸ ਲਏ ਸੀ, ਕੁਛ ਇਹਦਾ ਮੁਰੱਬਾ ਪਾ ਲਿਆ ਸੀ, ਅਤੇ ਇਹਦੇ ਵਿੱਚ ਇੱਕ ਕੌਲੀ ਜਿਹੜੀ ਆਪਾਂ ਖੰਡ ਦੀ ਪਾ ਲਈ ਸੀਗੀ। ਖੰਡ ਆ ਜਿਹੜੀ ਆਪਣੀ ਇਹ ਬਿਲਕੁਲ ਖੁਰ ਚੁੱਕੀ ਆ, ਅਤੇ ਹੁਣ ਇਹਨੂੰ ਆਪਣੇ 5 ਤੋਂ 6 ਮਹੀਨੇ ਲੱਗ ਜਾਣਗੇ ਇਹ ਮੁਰੱਬਾ ਬਣਨ 'ਤੇ, ਕਿਉਂਕਿ ਹੌਲੀ ਹੌਲੀ ਇਹਦੇ ਵਿੱਚ ਜਿਹੜਾ ਮਿੱਠਾ ਰਚਣਾ, ਲੋੜ ਹੋਈ ਤਾਂ ਜਿਹੜਾ ਹੋਰ ਵੀ ਪਾ ਸਕਦੇ ਹਾਂ। ਹਾਂਜੀ, ਜੇਕਰ ਤੁਸੀਂ ਹੁਣ ਪੁੱਛੋਗੇ ਵੀ ਖੰਡ ਹੀ ਪਾਉਣੀ ਆ, ਇਹਦੀ ਜਗ੍ਹਾ ਤੁਸੀਂ ਗੁੜ ਜਾਂ ਸ਼ੱਕਰ ਵੀ ਪਾ ਸਕਦੇ ਇਸੇ ਤਰ੍ਹਾਂ ਹੀ।
ਆਹ ਦੇਖੋ, ਇਹਦੇ ਵਿੱਚ ਬੀ ਬਹੁਤ ਜ਼ਿਆਦਾ, ਹੌਲੀ ਹੌਲੀ ਜਿਹੜਾ ਆਪਣੇ ਆਪ ਹੀ ਬੀ ਵਿੱਚੋਂ ਨਿਕਲਣ ਲੱਗ ਜਾਣਗੇ। ਬੀ ਆ ਕਿਉਂਕਿ ਕੱਢਣੇ ਬਹੁਤ ਔਖੇ ਆ, ਬਹੁਤ ਜ਼ਿਆਦਾ ਬੀ ਹੁੰਦੇ ਆ, ਫਿਰ ਟਾਈਮ ਬਹੁਤ ਲੱਗ ਜਾਂਦਾ ਬੀ ਕੱਢਦੇ ਕੱਢਦੇ। ਅਤੇ ਜਦੋਂ ਖਾਣਾ ਹੈ ਉਦੋਂ ਕੱਢ ਲਓ ਅਤੇ ਕੁਛ ਆਪਦੇ ਆਪ ਹੀ ਨਿਕਲ ਜਾਂਦੇ ਹੁੰਦੇ ਆ ਟਾਈਮ ਪਾ ਕੇ। ਅਤੇ ਇਹ ਜਿਹੜਾ 5-6 ਮਹੀਨਿਆਂ ਤੱਕ ਆ ਮੁਰੱਬਾ ਜਿਹੜਾ ਫੇਰ ਫੁੱਲਣਾ ਸ਼ੁਰੂ ਹੋ ਜਾਊਗਾ, ਇਹਦੇ ਵਿੱਚ ਮਿੱਠਾ ਜਿਹੜਾ ਪੂਰੀ ਤਰ੍ਹਾਂ ਰਚ ਜੂਗਾ, ਬਹੁਤ ਹੀ ਟੇਸਟੀ ਬਣ ਜੂਗਾ, ਕੜਵਾਪਣ ਜਿਹੜਾ ਇਹਦਾ ਦੂਰ ਹੋ ਜੂਗਾ। ਅਤੇ ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਅੱਜ ਦੀ ਮੇਰੀ ਇਹ ਵੀਡੀਓ? ਤੁੰਮਾ ਦੀ ਪੰਜੀਰੀ, ਕੌੜ ਤੁੰਮੇ ਦੀ ਪੰਜੀਰੀ ਬਣਾ ਕੇ ਦਿਖਾਈ ਆ ਅਤੇ ਤੁਹਾਨੂੰ ਜਿਹੜਾ ਇਹ ਮੁਰੱਬਾ ਦਿਖਾਇਆ ਪਿਛਲੇ ਸਾਲ ਦਾ ਵੀ ਅਤੇ ਇਸ ਸਾਲ ਵੀ ਜਿਹੜਾ ਬਣਾ ਕੇ ਦਿਖਾਇਆ, ਬਹੁਤ ਹੀ ਗੁਣਕਾਰੀ ਆ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੋ। ਬੱਚਿਆਂ ਲਈ ਵੀ ਬਹੁਤ ਗੁਣਕਾਰੀ ਆ, ਬਜ਼ੁਰਗਾਂ ਨੂੰ ਤਾਂ ਪਤਾ ਹੀ ਆ ਵੀ ਇਹਦੇ ਵਿੱਚ ਕਿੰਨੇ ਕੁ ਗੁਣ ਆ। ਹਾਂਜੀ, ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ। ਹਾਂਜੀ, ਵੀਡੀਓ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਪਲੀਜ਼।